ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਇੱਕ ਮਾਸਟਰ ਕੇਡਰ ਤੇ ETT ਕੇਡਰ ਦੀਆਂ ਪੋਸਟਾਂ ਆਈਆਂ ਸੀ ਸਪੈਸ਼ਲ ਐਜੂਕੇਟਰ ਦੀਆਂ, ਠੀਕ ਆ। ਸੋ ਉਹਨਾਂ ਦੀ ਨਵੀਂ ਅਪਡੇਟ ਆਈ ਹੈ ਲਿਖਤੀ ਪੇਪਰ ਬਾਰੇ ਕਿ ਲਿਖਤੀ ਪੇਪਰ ਜਿਹੜਾ ਉਹ ਕਦੋਂ ਲੈਤਾ ਜਾ ਰਿਹਾ ETT ਦਾ ਤੇ ਮਾਸਟਰ ਕੇਡਰ ਦਾ, ਠੀਕ ਆ। ਦੋਨਾਂ ਪੋਸਟਾਂ ਬਾਰੇ ਆਪਾਂ ਅੱਜ ਇਸ ਵਿਸ਼ੇ ਤੇ ਗੱਲ ਕਰਾਂਗੇ। ਸੋ ਕਿਰਪਾ ਕਰਕੇ ਬਣੇ ਰਹੋ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਵਾਂ ਲੈ ਕੇ ਆਉਣਾ ਰਹੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੋਸਤੋ ਮਾਸਟਰ ਕੇਡਰ ਦੀ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਸਪੈਸ਼ਲ ਐਜੂਕੇਟਰ ਟੀਚਰ ਦੀਆਂ ਮਾਸਟਰ ਕੇਡਰ ਦੀਆਂ ਤਿੰਨ ਸੌ ਬੱਤੀ ਜਿਹੜੀਆਂ ਅਸਾਮੀਆਂ ਲਈ ਵਿਗਿਆਪਨ ਦਿੱਤਾ ਗਿਆ ਸੀ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਾਸਤੇ ਅਪਲਾਈ ਵੀ ਕਰਾਇਆ ਗਿਆ ਅਤੇ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵਿਭਾਗ ਦੀ ਵੈਬਸਾਈਟ 'ਤੇ ਤਾਂ ਲਿਖਤੀ ਟੈਸਟ ਵੀ ਜਿਹੜਾ ਉਹ ਪਾ ਦਿੱਤਾ ਗਿਆ, ਅਪਲੋਡ ਕੀਤਾ ਗਿਆ। ਉਸ ਤੋਂ ਬਾਅਦ ਤਿਆਰ ਕੀਤੇ ਗਏ ਸਿਲੇਬਸ ਅਨੁਸਾਰ ਇਹਨਾਂ ਅਸਾਮੀਆਂ ਨੂੰ ਭਰਨ ਲਈ ਲਿਖਤੀ ਪੇਪਰ ਪਾਰਟ ਵਨ, ਠੀਕ ਹੈ ਜੀ, ਧਿਆਨ ਨਾਲ ਸੁਣ ਲੈਣ ਮੇਰੇ ਭੈਣ ਭਰਾ ਜਿਹੜੇ ਦੇਖ ਰਹੇ ਆ, ਮਾਸਟਰ ਕਾਡਰ ਦਾ ਲਿਖਤੀ ਪੇਪਰ ਜਿਹੜਾ ਪਾਰਟ ਵਨ ਹੈ ਪੰਜਾਬੀ ਭਾਸ਼ਾ ਦਾ ਕੁਆਲੀਫਾਈਂਗ ਟੈਸਟ ਹੈ ਜਿਹੜਾ, ਠੀਕ ਹੈ। ਸਭ ਤੋਂ ਪਹਿਲਾਂ ਕੁਆਲੀਫਾਈ ਟੈਸਟ ਹੋਣਾ, ਫਿਰ ਉਸ ਤੋਂ ਬਾਅਦ ਸੈਕਿੰਡ ਪੇਪਰ ਹੋਣਾ ਦੋਸਤੋ, ਠੀਕ ਹੈ ਜੀ। ਕਿਉਂਕਿ ਜਿਹੜੇ ਭੈਣ ਭਰਾ ਇਸ ਪੇਪਰ ਨੂੰ ਜਿਹੜਾ ਕੁਆਲੀਫਾਈ ਪੇਪਰ ਹੈ ਇਹਨੂੰ ਕੁਆਲੀਫਾਈ ਕਰਨਗੇ, ਭਾਵ ਇਹਨੂੰ ਪਾਸ ਹੋਣਗੇ, ਤਾਂ ਹੀ ਉਹ ਅਗਲੇ ਪੇਪਰ ਵਾਸਤੇ ਐਲੀਜੀਬਲ ਹੋਣਗੇ। ਸੋ ਪੰਜਾਬੀ ਭਾਸ਼ਾ ਦਾ ਕੁਆਲੀਫਾਈ ਪੇਪਰ ਸੌ ਅੰਕਾਂ ਦਾ ਅਤੇ ਸੰਬੰਧਿਤ ਵਿਸ਼ੇ ਦਾ ਪੇਪਰ ਪਾਰਟ ਟੂ, ਠੀਕ ਹੈ ਜੀ, ਆਬਜੈਕਟ ਸੌਰੀ ਆਬਜੈਕਟਿਵ ਹੈ, ਮਲਟੀਪਲਾਈ ਸੌ ਇਸੇ ਤਰ੍ਹਾਂ ਦੇ ਅੰਕਾਂ ਦਾ ਹੋਵੇਗਾ, ਜਿਹੜਾ ਕਿ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇੱਕੋ ਸਿਟਿੰਗ, ਭਾਵ ਉਸੇ ਦਿਨ ਹੀ ਜਿਹੜੇ ਦੋਸਤੋ ਹੋਣੇ, ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਲਿਆ ਜਾਵੇਗਾ। ਦੋਨਾਂ ਦਾ ਨਤੀਜਾ ਅਲੱਗ-ਅਲੱਗ ਘੋਸ਼ਿਤ ਕੀਤਾ ਜਾਏਗਾ। ਇਹਨਾਂ ਪੇਪਰਾਂ ਲਈ ਐਡਮਿਟ ਕਾਰਡ, ਪ੍ਰੀਖਿਆ ਦਾ ਸਮਾਂ ਅਤੇ ਪ੍ਰੀਖਿਆ ਕੇਂਦਰ ਬਾਰੇ ਆਪ ਨੂੰ ਵੱਖਰੇ ਪਬਲਿਕ ਨੋਟਿਸ ਰਾਹੀਂ ਸੂਚਿਤ ਕੀਤਾ ਜਾਏਗਾ। ਸੋ ਜਿਹੜੇ ਮੇਰੇ ਕਿਰਪਾ ਕਰਕੇ ਧਿਆਨ ਨਾਲ ਸੁਣ ਲੈਣ, ਜਿਨ੍ਹਾਂ ਨੇ ਵੀ ਇਹ ਪੇਪਰ ਅਪਲਾਈ ਕੀਤਾ ਮਾਸਟਰ ਕੇਡਰ ਦਾ, ਸਪੈਸ਼ਲ ਐਜੂਕੇਟਰ ਦਾ, ਤਿੰਨ ਸੌ ਬੱਤੀ ਅਸਾਮੀਆਂ ਨੇ ਜੀ, ਠੀਕ ਹੈ ਜੀ। ਲਿਖਤੀ ਪੇਪਰ ਜਿਹੜਾ ਹੋਊਗਾ ਜੀ ਉਹ ਪੰਦਰਾਂ ਨਵੰਬਰ ਨੂੰ ਹੋਣਾ ਮਾਸਟਰ ਕੇਡਰ ਦਾ, ਠੀਕ ਹੈ ਜੀ। ਪਾਰਟ ਵਨ ਦੇ ਵਿੱਚ ਪੰਜਾਬੀ ਭਾਸ਼ਾ ਕੁਆਲੀਫਾਈਂਗ ਟੈਸਟ ਹੈ, ਠੀਕ ਹੈ ਜੀ। ਦੂਸਰੇ ਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨ ਹੋਣਗੇ ਅਤੇ ਇੱਕੋ ਸਮੇਂ ਹੀ ਹੋਣਗੇ, ਠੀਕ ਹੈ ਜੀ। ਇਹਦੇ ਨਾਲ ਹੀ ਦੋਸਤੋ ਗੱਲ ਆਪਾਂ ਕਰਦੇ ਹਾਂ ਜੀ ETT ਕੇਡਰ ਦੀ, ਠੀਕ ਹੈ ਜੀ। ਇਹ ਦੋਨੇ ਅਸਾਮੀਆਂ ਵਾਸਤੇ ਪੱਤਰ ਜਿਹੜਾ ਜਾਰੀ ਹੋਇਆ। ਸਪੈਸ਼ਲ ਐਜੂਕੇਟਰ ਦੀਆਂ ਪ੍ਰਾਇਮਰੀ ਕੇਡਰ ਦੀਆਂ ਤਿੰਨ ਸੌ ਤਰਾਨਵੇਂ ਪੋਸਟਾਂ ਆਈਆਂ ਸੀ ਦੋਸਤੋ, ਠੀਕ ਹੈ ਜੀ। ਸੇਮ ਵਿਗਿਆਪਨ ਦਿੱਤਾ ਗਿਆ ਸੀ ਅਤੇ ਉਸੇ ਤਰ੍ਹਾਂ ਹੀ ਤਿੰਨ ਤਰੀਕ ਨੂੰ ਇਹਦਾ ਵੀ ਜਿਹੜਾ ਉਹ ਆਪਣਾ ਵੈਬਸਾਈਟ ਦੇ ਉੱਪਰ ਅਪਲੋਡ ਕੀਤਾ ਗਿਆ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਪਾਰਟ ਵਨ ਦਾ ਪੰਜਾਬੀ ਵਿਸ਼ੇ ਦਾ ਜਿਹੜਾ ਕੁਆਲੀਫਾਈ ਟੈਸਟ ਹੋਊਗਾ ਸੌ ਅੰਕਾਂ ਦਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਸੰਬੰਧਿਤ ਵਿਸ਼ੇ ਦਾ ਪਾਰਟ ਟੂ ਦਾ ਆਬਜੈਕਟਿਵ ਟਾਈਪ ਜਿਹੜਾ ਸੌ ਨੰਬਰਾਂ ਦਾ ਹੋਊਗਾ, ਸੋਲਾਂ ਨਵੰਬਰ ਨੂੰ ਹੋਣਾ। ਸੋ ਦੋਸਤੋ ਦੱਸ ਦਈਏ ਕਿ ਮਾਸਟਰ ਕੇਡਰ ਦਾ ਪੇਪਰ ਜਿਹੜਾ ਉਹ ਪੰਦਰਾਂ ਨਵੰਬਰ ਨੂੰ ਹੋ ਰਿਹਾ ਅਤੇ ETT ਪ੍ਰਾਇਮਰੀ ਕੇਡਰ ਦਾ ਸੋਲਾਂ ਨਵੰਬਰ ਨੂੰ ਹੋ ਰਿਹਾ, ਜਿਹੜਾ ਕਿ ਇੱਕੋ ਥਾਂ 'ਤੇ ਹੋ ਰਿਹਾ ਦੋਸਤੋ। ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਜਿਹੜਾ ਉਹ ਅੰਮ੍ਰਿਤਸਰ ਵਿਖੇ ਹੀ ਲਿਆ ਜਾਣਾ ਹੈ। ਦੋਵਾਂ ਲਈ ਜਿਹੜਾ ਬਾਕੀ ਦਾ ਸ਼ਡਿਊਲ ਆ ਉਹ ਅਲੱਗ ਤੋਂ ਹੋਊਗਾ, ਸਮਾਂ ਜਿਹੜਾ ਹੈਗਾ ਜੀ ਐਡਮਿਟ ਕਾਰਡ, ਪ੍ਰੀਖਿਆ ਦਾ ਸਮਾਂ ਤੇ ਹੋਰ ਵੀ ਜਿਹੜੀ ਕੋਈ ਪਬਲਿਕ ਜਾਣਕਾਰੀ ਉਹ ਤੁਹਾਨੂੰ ਅਲੱਗ ਤੋਂ ਦਿੱਤੀ ਜਾਊਗੀ। ਫਿਲਹਾਲ ਇੱਕ ਜਿਹੜਾ ਨੋਟਸ ਉਹ ਹੈ ਕਿ ਮਾਸਟਰ ਕੇਡਰ ਦਾ ਪੰਦਰਾਂ ਨੂੰ ਅਤੇ ETT ਕੇਡਰ ਦਾ ਜਾਂ ਪ੍ਰਾਇਮਰੀ ਕੇਡਰ ਦਾ ਸੋਲਾਂ ਨਵੰਬਰ ਨੂੰ ਜਿਹੜਾ ਉਹਦਾ ਲਿਖਤੀ ਪੇਪਰ ਉਹ ਲਿਆ ਜਾਣਾ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਉਹਨਾਂ ਭੈਣਾਂ ਭਰਾਵਾਂ ਤੱਕ ਪਹੁੰਚ ਜੇ ਜਿਨ੍ਹਾਂ ਨੇ ਇਹਨਾਂ ਪੋਸਟਾਂ ਵਾਸਤੇ ਅਪਲਾਈ ਕੀਤਾ ਹੋਇਆ। ਸੋ ਹਰ ਦਿਨ ਕੁਝ ਨਵਾਂ ਜਾਣਨ ਦੇ ਲਈ, ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।